ਵੇ ਜਿਹਦੀਆਂ ਸਲਾਹਾਂ ਲੈਣ ਡਿਆ ਵਾਂ, ਆਪ ਤੋਂ ਕਿਸੇ ਬੰਨੇ ਲੱਗਾ ਨਹੀਂ ਤੇ ਤੈਨੂੰ ਲੱਗਣ ਦਊਗਾ? ਚੁੱਪ ਕਰਕੇ ਆਣ ਕੇ ਇਹਦੇ ਲਾਗੇ ਬਹਿ ਜਾਣਾ ਵਾ।
ਉਦਾਂ ਗੱਲਾਂ ਮਾਰਨੇ ਆਪਾਂ।
ਕਾਹਦੀਆਂ ਗੱਲਾਂ ਮਾਰਨ ਡਿਆ? ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੇਰੀਆਂ। ਚੱਲ ਉੱਥੇ ਬਹਿ।
ਕੀ ਹੋਇਆ ਇਹਨੂੰ?
ਤਾਂ ਉੱਠੋ, ਦੱਸਦੀ ਆ ਤੁਹਾਨੂੰ ਵੀ ਕੀ ਹੋਇਆ ਵਾ। ਇਹਨੂੰ ਇੱਕ ਗੱਲ ਪੁੱਛੋ ਵੀ ਇਹਦਾ ਦਿਮਾਗ ਹੈਗਾ ਵਾ ਕਿ ਨਹੀਂ ਹੈਗਾ। ਦਲਜੀਤ, ਉੱਠ ਤਾਂ, ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂਜੀ ਮੰਮੀ।
ਪੁੱਤ, ਤੂੰ ਸੁੱਤਾ ਵਾਂ?
ਹਾਂਜੀ।
ਕਿਤੇ ਬਾਹਰ ਦਾ ਕੰਮ ਵੇਖਣਾ ਸੀ, ਏਜੰਟ ਨੂੰ ਪੁੱਛਣਾ ਸੀ ਕਦੋਂ ਕੁ ਗੱਲ ਬਾਨੀ ਮੇਰੀ।
ਮੰਮੀ, ਫੋਨ ਆਇਆ ਏਜੰਟ ਦਾ।
ਹਾਂ, ਕੀ ਆਂਦਾ ਵਾ?
ਉਹ ਕਹਿੰਦਾ 2 ਜਾਂ 3 ਦਿਨ ਚ ਮੈਡੀਕਲ ਹੋ ਜਾਣਾ ਵਾ।
ਅੱਛਾ।
ਹਾਂਜੀ, ਦਿੱਲੀ ਜਾਣਾ ਪੈਣਾ ਵਾ।
ਠੀਕ ਆ।
ਹਾਂਜੀ।
ਤੇ ਜੇ ਮੈਡੀਕਲ ਹੋ ਗਿਆ ਤੇ ਫੇਰ ਤੇ ਚੱਲ ਵੀ ਗੱਲ ਬਣੀ ਬਣੀ ਹੈ ਨਾ।
ਫੇਰ ਸਮਝ ਲਓ ਵੀਜ਼ਾ ਆ ਜਾਣਾ ਤੇ ਫਿਰ ਓਕੇ ਹੀ ਕੰਮ।
ਚੱਲ ਮੈਂ ਵੀ ਤੇਰੇ ਨਾਲ ਇਹੋ ਗੱਲ ਕਰਨੀ ਸੀ।
ਹਾਂਜੀ।
ਮਾਸੀ ਤੇਰੀ ਨਾ ਰਿਸ਼ਤੇ ਦੀ ਦੱਸ ਪਾਉਣ ਡਈ ਆ।
ਕਿਹਦਾ ਰਿਸ਼ਤਾ?
ਪੁੱਤ, ਤੇਰਾ ਰਿਸ਼ਤਾ, ਹੋਰ ਕਿਹਦਾ ਰਿਸ਼ਤਾ? ਮਾਸੀ ਤੇਰੀ ਦੱਸ ਪਾਉਣ ਡਈ ਆ। ਕੋਈ ਗੱਲ ਨਹੀਂ, ਪਹਿਲਾਂ ਹੀ ਤੇਰੇ ਬਾਹਰ ਦੇ ਕੰਮ ਦੀ ਵੇਟ ਕਰਦੇ ਆ। ਜਦੋਂ ਤੇਰਾ ਬਾਹਰ ਦਾ ਹਾਂ, ਗੱਲ ਨਹੀਂ ਕਰੀਦੀ ਹੁੰਦੀ।
ਮੰਮੀ, ਮੈਂ ਨਹੀਂ ਛੇਤੀ ਕਰਾਉਣਾ। ਮੈਨੂੰ 2 ਸਾਲ ਨਾ ਬਾਹਰ ਲਾ ਕੇ ਆ ਲੈਣ ਦੋ, ਫਿਰ ਮੈਂ ਕਰਾ ਲੂੰਗਾ।
ਚੰਗੇ ਖਾਨਦਾਨ ਨਹੀਂ ਲੱਭਦੇ ਪੁੱਤ। ਉਹ ਕਹਿਣ ਡਈ ਵੀ ਕੁੜੀ ਵੀ ਚੰਗੀ ਆ, ਪਰਿਵਾਰ ਵੀ ਵਧੀਆ ਵਾ, ਤੇ ਵਿਆਹ ਕਰਾ ਕੇ ਤੂੰ ਚੱਲ ਜਾਈਂ, ਕੋਈ ਗੱਲ ਨਹੀਂ, ਕੁੜੀ ਸਾਡੇ ਕੋਲ ਰਹੂਗੀ। ਤੇ ਮੁੜ ਕੇ ਏਦਾਂ ਵਾ, ਜਾ ਕੇ ਕਾਗਜ਼ ਪੱਤਰ ਉਹਦੇ ਬਣਾ ਲਈ ਤੇ ਉਹਨੂੰ ਸੱਦ ਲਈ ਉੱਥੇ।
ਮੇਰਾ ਤਾਂ ਨਹੀਂ ਦਿਲ ਮੰਨਦਾ ਮੰਮੀ ਹਜੇ।
ਵੇਖ ਪੁੱਤ, ਤੂੰ ਬਾਹਰ ਚਲ ਗਿਆ, 2-3 ਸਾਲ ਤੇਰੇ ਉੱਥੇ ਲੰਘ ਗਏ, ਫਿਰ ਉਮਰ ਟਿਕਾਣੇ ਲੱਗ ਜਾਣੀ ਆ। ਫਿਰ ਲੋਕਾਂ ਨੇ ਉਦਾਂ ਕਹਿਣਾ ਇਹਨਾਂ ਦੀ ਮਜਾਜ ਵਾ, ਪਹਿਲਾਂ ਹੀ ਦੱਸ ਪਾਉਂਦੇ ਹਾਂ ਤੇ ਇਹ ਰਿਸ਼ਤਾ ਕਰਦੇ ਨਹੀਂ ਸੀ। ਤੇ ਇਹ ਗੱਲ ਨਹੀਂ ਸੋਚੀਦੀ ਹੁੰਦੀ। ਤੇ ਮਾਸੀ ਤੇਰੀ ਨੂੰ ਮੈਂ ਇਹ ਵੀ ਗੱਲ ਕਹਿਤੀ ਆ ਵੀ ਜੇ ਤੇ ਕੁੜੀ ਮੂੰਹ ਮੱਥੇ ਲੱਗਦੀ ਆ ਤਾਂ ਸਾਨੂੰ ਦੱਸ ਤਾਂ ਪਾਈ, ਨਹੀਂ ਤੇ ਇਹ ਨਾ ਹੋਵੇ ਵੀ ਮੈਨੂੰ ਉੱਥੇ ਜਵਾਬ ਦੇ ਕੇ ਆਉਣਾ ਪਵੇ। ਕੱਲ ਨੂੰ ਲੋਕੀ ਪਤਾ ਕੀ ਕਹਿੰਦੇ ਹੁੰਦੇ ਆ ਵੀ ਜੇ ਘਰ ਧੀ ਹੁੰਦੀ ਤੇ ਭਲਾ ਇਦਾਂ ਹੀ ਕਰਦੀ। ਤੇ ਮੈਂ ਕਿਹਾ ਮੈਂ ਇਹ ਗੱਲ ਕਿਸੇ ਕੋ ਸੁਣਨੀ ਨਹੀਂ ਚਾਹੁੰਦੀ। ਤੇ ਆਂਦੀ ਸੀ ਵੀ ਨਹੀਂ, ਕੁੜੀ ਸੋਹਣੀ ਸੁਨੱਖੀ ਆ ਭੈਣ, ਤੂੰ ਵੇਖ ਕੇ ਜਵਾਬ ਦੇਣਾ ਹੀ ਨਹੀਂਗਾ। ਤੇ ਮੈਨੂੰ ਇਹ ਆ ਵੀ ਮੈਂ ਤੇ ਤੇਰੇ ਡੈਡੀ ਤੇਰੀ ਮਾਸੀ ਕੋ ਚੱਲ ਜੀਏ ਤੇ ਉੱਥੇ ਆਨੇ ਬਹਾਨੇ ਕਹੂੰਗੀ ਵੀ ਕੁੜੀ ਨੂੰ ਸੱਦ ਲਾ। ਜ਼ਰੂਰ ਦੱਸਣਾ ਵਾ ਵੇਖਣ ਆਏ ਆ। ਜੇ ਉਦਾਂ ਹੀ ਤੁਰਦੀ ਫਿਰਦੀ ਮੈਨੂੰ ਚੰਗੀ ਲੱਗੂਗੀ ਤਾਂ ਉਹਨੂੰ ਹਾਂ ਕਰ ਦਾਂਗੇ, ਫੇਰ ਵੇਖਾ ਵਿਖਾਈ ਦਾ ਰੱਖ ਲਾਂਗੇ ਆਪਾਂ।
ਮੰਮੀ, ਮੇਰੀ ਸੁਣੋ ਗੱਲ, ਮੈਂ ਜਾਣਾ ਏ ਬਾਹਰ, ਠੀਕ ਹੈ ਨਾ? ਘੱਟੋ ਘੱਟ 2 ਸਾਲ ਲਾ ਕੇ ਫੇਰ ਵਿਆਹ ਕਰਾਉਣਾ। ਐਵੇਂ ਨਾ ਵਿਆਹ ਦੇ ਸੁਪਨੇ ਵੇਖੀ ਜਾਓ।
ਵੇ ਪੁੱਤ, ਮੇਰੇ ਮਨ ਵਿੱਚ ਵੀ ਨਾ ਸੌ ਚਾਰ ਰੀਝਾਂ ਵਾ। ਲੋਕਾਂ ਦੇ ਪੁੱਤ ਵਿਆਹੇ ਗਏ ਆ ਲਾਗੇ, ਵੇਖ ਵੇਖ ਕੇ ਰੀਝ ਆਉਂਦੀ ਆ, ਮੈਂ ਵੀ ਨਾ ਨੌ ਪੁੱਤ ਦੇ ਉੱਤੋਂ ਪਾਣੀ ਵਾਰ ਕੇ ਪੀਵਾਂ। ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ ਵੀ ਮੈਂ ਅਜੇ ਵਿਆਹ ਹੀ ਨਹੀਂ ਕਰਵਾਉਣਾ? ਤੂੰ ਮੰਨ ਜਾਂ ਨਾ ਮੰਨ, ਮੈਂ ਤੇਰੇ ਡੈਡੀ ਨੂੰ ਮਨਾ ਕੇ ਨਾ ਅਸੀਂ ਗੱਲ ਪੱਕੀ ਕਰ ਦੇਣੀ, ਜੇ ਕੁੜੀ ਸਾਨੂੰ ਚੰਗੀ ਲੱਗੀ ਤੇ ਵਿਆਹ ਕਰਕੇ ਤੈਨੂੰ ਫੇਰ ਹੀ ਬਾਹਰ ਘੱਲਣਾ ਵਾ।
ਮੰਮੀ, ਮੈਂ ਵਿਆਹ ਨਹੀਂ ਕਰਾਉਣਾ ਹਲੇ, ਠੀਕ ਹੈ ਨਾ? ਕੱਲ ਨੂੰ ਖਰਚੇ ਪਤਾ ਕਿੰਨੇ ਹੋ ਜਾਂਦੇ ਆ ਵਿਆਹ ਤੋਂ ਬਾਅਦ? ਹਜੇ ਤੁਸੀਂ ਕੱਲੇ ਨੂੰ ਦਿੰਦੇ ਰੋਂਦੇ ਮੈਨੂੰ ਖਰਚੇ।
ਬਾਅਦ 'ਚ ਉੱਥੇ ਦੇਣੇ।
ਵੇਖ ਪੁੱਤ, ਖਰਚੇ ਅਸੀਂ ਦੇਣੇ ਆ, ਹੋਰ ਤੈਨੂੰ ਕਿੰਨੇ ਦੇਣੇ ਆ? ਤੇ ਜੇ ਤੇਰੇ ਮਨ ਵਿੱਚ ਕੋਈ ਗੱਲ ਹੈਗੀ ਆ, ਉਹ ਵੀ ਤੂੰ ਮੈਨੂੰ ਦੱਸ ਦੇ। ਮਾਂ ਹੋਣ ਦੇ ਨਾਂ ਤੇ ਮੇਰਾ ਫਰਜ਼ ਬਣਦਾ ਤੈਨੂੰ ਪੁੱਛਣ ਦਾ। ਕੱਲ ਨੂੰ ਨਾ ਕਵੀਂ ਵੀ ਮੰਮੀ ਹੁਣਾਂ ਨੇ ਧੱਕੇ ਨਾਲ ਮੇਰਾ ਰਿਸ਼ਤਾ ਕਰਤਾ ਵਾ।
ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ? ਮੈਂ ਤਾਂ ਨਹੀਂ ਵਿਆਹ ਕਰਾਉਣ ਡਿਆ, ਮੈਂ ਹਲੇ ਸੈੱਟ ਹੋਣਾ ਵਾ, ਠੀਕ ਹੈ ਨਾ? ਆਪਣੀ ਮਰਜ਼ੀ ਕਰੋ ਤੁਸੀਂ।
ਇਹ ਤੇ ਸਾਫ਼ ਹੀ ਮਨਾ ਕਰੀ ਜਾਣ ਡਿਆ ਵਾ ਵੀ ਅਜੇ ਮੈਂ ਵਿਆਹ ਕਰਾਉਣਾ ਹੀ ਨਹੀਂਗਾ, ਤੇ ਜੇ ਬਾਹਰ ਚਲ ਗਿਆ ਫਿਰ 3-4 ਸਾਲ ਤੇ ਇਹਦੇ ਬੰਨੇ ਉੱਥੇ ਲੰਘ ਜਾਣੇ ਆ, ਓਨਾ ਚਿਰ ਨੂੰ ਉਮਰ ਵਾਹਵਾ ਹੋ ਜਾਣੀ ਆ। ਕੋਈ ਗੱਲ ਨਹੀਂ, ਇਹਦੇ ਡੈਡੀ ਨੂੰ ਮਨਾਉਣੀ ਆ ਤੇ ਪੁੱਛ ਤੇ ਮੈਂ ਲਿਆ ਹੀ। ਹਲੇ ਇੱਕ ਮੇਰਾ ਇਰਾਦਾ ਵਾ ਦਲਜੀਤ ਨੂੰ ਪੁੱਛ ਲਾਂ ਵੀ ਜੇ ਤੇਰੀ ਆਪਣੀ ਵੀ ਕੋਈ ਪਸੰਦ ਹੈਗੀ ਤਾਂ ਸਾਨੂੰ ਦੱਸ ਦੇ, ਕਿਉਂਕਿ ਬੱਚਿਆਂ ਦੀ ਅੱਜਕੱਲ੍ਹ ਆਪਣੀ ਪਸੰਦ ਵਾ, ਇਹਨਾਂ ਆਪਣੀ ਜ਼ਿੰਦਗੀ ਜਿਉਣੀ ਹੁੰਦੀ ਆ। ਜੇ ਅਸੀਂ ਧੱਕੇ ਦੇ ਨਾਲ ਕਰਾਂਗੇ, ਦੋਵਾਂ ਜੀਆਂ ਦੀ ਬਣ ਨਾ ਆਊਗੀ, ਫਿਰ ਉੱਥੇ ਹੀ ਕੰਮ ਰਹਿੰਦਾ ਵਾ। ਚੱਲ ਕੋਈ ਗੱਲ ਨਹੀਂ, ਪਹਿਲਾਂ ਤੇ ਇਹਦੇ ਡੈਡੀ ਨਾਲ ਸਲਾਹ ਕਰਦੀ ਆ ਵੀ ਦਲਜੀਤ ਮੰਨਣ ਨਹੀਂ ਡਿਆ, ਪਤਾ ਨਹੀਂ ਵੀ ਕੀ ਗੱਲ ਆ। ਤੁਸੀਂ ਪੁੱਛ ਕੇ ਵੇਖ ਲਓ ਇੱਕ ਵਾਰ, ਤੁਹਾਨੂੰ ਕੀ ਕਹਿੰਦਾ ਵਾ।
ਇਹ ਤੇ ਮੇਰੇ ਪਿੱਛੇ ਹੀ ਪੈ ਗਏ ਆ ਵੀ ਵਿਆਹ ਕਰਵਾ, ਵਿਆਹ ਕਰਵਾ, ਪਰ ਮੈਂ ਇੰਨੀ ਜਲਦੀ ਵਿਆਹ ਨਹੀਂ ਕਰਾਉਣਾ। ਲਵਲੀ ਕੋਲ ਜਾਣਾ ਵਾ, ਉਹਨੂੰ ਕਹਿਣਾ ਕੋਈ ਹੱਲ ਦੱਸ ਯਾਰ, ਮੈਂ ਵਿਆਹ ਨਹੀਂ ਕਰਾਉਣਾ ਜੀ, ਪਹਿਲਾਂ ਬਾਹਰ ਜਾਣਾ ਵਾ, ਸੈੱਟ ਹੋ ਗਏ ਨਾ ਤੇ ਫੇਰ ਵਿਆਹ ਕਰਾਉਣਾ ਵਾ।
ਜੋਤ ਦਾ ਫੋਨ ਆਇਆ ਨਹੀਂ ਆ, ਕੱਲ ਦੇ ਕਾਗਜ਼ ਪੱਤਰ ਤੇ ਦੇ ਆਇਆ। ਲੈ ਆ ਹੀ ਗਿਆ ਜੀ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਜੋਤ, ਕੀ ਹਾਲ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਕੀ ਬਣ ਡਿਆ?
ਕੁਛ ਨੀ, ਬਣਨਾ ਬੁੰਨਾ ਕੀ ਆ, ਤੇ ਮੈਂ ਤੇ ਕੰਮ ਕੁਮ ਕਰਕੇ ਫ੍ਰੀ ਹੋਈ ਸੀ ਤੇ ਭਾਜੀ ਤੁਹਾਡੇ ਦੱਸਣ ਦੇ ਸੀ ਵੀ ਮੈਂ ਗਿਆ ਸੀ ਏਜੰਟ ਦੇ ਕੋਲ।
ਅੱਛਾ ਅੱਛਾ।
ਤੇ ਉਹਨਾਂ ਨੂੰ ਤੁਹਾਡੇ ਸਾਰੇ ਡਾਕੂਮੈਂਟ ਦੇ ਦਿੱਤੇ ਆ।
ਠੀਕ ਆ।
ਤੇ ਨਾਲੇ ਕਹਿਣ ਦੇ ਸੀ ਵੀ ਥੋੜੀ ਬਹੁਤੀ ਫੀਸ ਵੀ ਉਹਨਾਂ ਨੂੰ ਕਰਤੀ ਆ ਪੇ।
ਅੱਛਾ ਅੱਛਾ।
ਤੇ ਮੈਡੀਕਲ ਆ 2-3 ਦਿਨ ਦੇ ਵਿੱਚ, ਤੇ ਤੁਸੀਂ ਜਾ ਕੇ ਕਰਵਾਓਗੇ ਤੇ ਜੇ ਲੋੜ ਹੋਊਗੀ ਤੇ ਆਪੇ ਤੁਹਾਡੇ ਭਾਜੀ ਨਾਲ ਚੱਲ ਜਾਣਗੇ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਇਕੱਲਾ ਚੱਲ ਜਾਊਂਗਾ। ਅੱਗੇ ਬਥੇਰੀਆਂ ਖੇਚਲਾਂ ਦੇਣ ਡੇ ਉਹਨਾਂ ਨੂੰ।
ਓਹੋ, ਖੇਚਲ ਵਾਲੀ ਕਿਹੜੀ ਗੱਲ ਹੈ ਵੀਰ ਜੀ, ਤੁਸੀਂ ਕਿਹੋ ਤੇ ਸਹੀ, ਇਹਨਾਂ ਆਪੇ ਚੱਲ ਜਾਣਾ ਵਾ ਨਾਲ।
ਉਹ ਆਹੋ, ਉਹ ਤੇ ਚਲੀ ਜਾਣਗੇ, ਪਰ ਹੈ ਤੇ ਖੇਚਲ ਹੀ ਆ ਨਾ, ਉਹਨਾਂ ਕਿਹੜੀ ਨਾ ਕਰਨੀ ਆ। ਕੋਈ ਗੱਲ ਨਹੀਂ, ਮੈਂ ਇਕੱਲਾ ਹੋਊਂਗਾ ਉੱਥੇ।
ਠੀਕ ਹੈ, ਠੀਕ ਹੈ।
ਮੈਂ ਤੇ ਭਾਜੀ ਨੂੰ ਕੱਲ ਵੀ ਕਿਹਾ ਸੀ ਵੀ ਜਿਹੜੀ ਪੈਲੀ ਹੈਗੀ ਆ ਨਾ, ਉਹ ਮੈਂ ਗਹਿਣੇ ਗੁਣੇ ਪਾ ਦਿੰਦਾ ਵਾਂ ਤੇ ਤੁਸੀਂ ਪੈਸੇ ਨਾ ਹੀ ਲਾਓ, ਪਰ ਉਹ ਮੰਨੇ ਨਹੀਂ।
ਵੀਰ ਜੀ, ਤੁਸੀਂ ਇੱਦਾਂ ਦੀਆਂ ਗੱਲਾਂ ਕਿਉਂ ਕਰਦੇ? ਅਸੀਂ ਤੇ ਤੁਹਾਨੂੰ ਦੱਸਣਾ ਹੀ ਨਹੀਂ ਵੀ ਅਸੀਂ ਪੈਸੇ ਲਾਏ ਆ ਜਾਂ ਫੁੱਫੜ ਜੀ ਹੁਣਾਂ ਲਾਏ ਆ।
ਹੂੰ ਹੂੰ।
ਅਸੀਂ ਸਿਰਫ ਤੁਹਾਨੂੰ ਤਾਂ ਦੱਸਿਆ ਵਾ ਵੀ ਤੁਸੀਂ ਐਵੇਂ ਕਰਜ਼ਾ ਚੁੱਕ ਕੇ ਆਪਣੇ ਕੋਲ ਜਮ੍ਹਾਂ ਕਰਦੇ ਫਿਰੋਗੇ ਕਿ ਮੈਂ ਪੈਸੇ ਲਾਉਣੇ ਆ, ਫਿਰ ਬਾਹਰ ਜਾਣਾ ਆ।
ਹਾਂਜੀ।
ਸਾਡਾ ਦੱਸਣ ਦਾ ਮਕਸਦ ਇਹ ਸੀਗਾ, ਇਹ ਮਕਸਦ ਨਹੀਂ ਹੈਗਾ ਵੀ ਤੁਹਾਨੂੰ ਨੀਵਾਂ ਵਿਖਾਈਏ।
ਹਾਂ। ਉਹ ਆਹੋ, ਇਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਬਾਹਰ ਜਾ ਲਾਂ ਦੇ, ਫਿਰ ਸਾਰਿਆਂ ਦੇ ਲਾ ਦੇਣੇ ਆ।
ਕੋਈ ਗੱਲ ਨੀ ਵੀਰ ਜੀ, ਸਾਰੇ ਜਣੇ ਖੇਚਲ ਡਏ ਆ ਕਰਨ ਤੇ ਤੁਸੀਂ ਬਾਹਰ ਚਲੀ ਜਾਣਾ ਵਾ। ਤੇ ਨਾਲੇ ਉਹ ਤਾਈ ਜੀ ਹੁਣੀ ਆਉਂਦੇ ਹੁੰਦੇ ਆ ਕਿ ਨਹੀਂ?
ਉਹਨਾਂ ਨੇ ਕਿੱਥੇ ਆਉਣਾ ਵਾ, ਇਦਾਂ ਹੀ ਆ ਮਾੜਾ ਮੋਟਾ ਹੀ।
ਅੱਛਾ ਅੱਛਾ, ਤੇ ਪੈਸਿਆਂ ਪੂਸਿਆਂ ਵੱਲੋਂ ਤੇ ਨਹੀਂ ਕੀਤੀ ਉਹਨਾਂ ਨਾਲ ਕੋਈ ਗੱਲ?
ਪੈਸਿਆਂ ਵੱਲੋਂ ਔਖੇ ਹੀ ਆ ਕਿ ਉਦਣ ਦੇ।
ਅੱਛਾ।
ਪੈਸੇ ਉਹ ਫਿਰ ਪਹਿਲਾਂ ਤਾਂ ਮੈਂ ਹਾਂ ਕਰ ਆਇਆ ਉਹਨਾਂ ਨੂੰ।
ਹਾਂ ਹਾਂ।
ਪਤਾ ਨਹੀਂ ਹੁਣ ਪੁੱਛਿਆ ਸੀ ਕਿ ਨਹੀਂ ਪੁੱਛਿਆ। ਅਜੇ ਮੈਂ ਫੇਰ ਪੁੱਛਿਆ ਵਾ, ਤੂੰ ਨਾ ਕਰਨ ਆ ਗਿਆ ਵਾ, ਆਊਂ ਆ ਜਾਊਂ ਆ, ਤੇ ਮੈਂ ਕਿਹਾ ਤੁਸੀਂ ਬਹਾਨਾ ਮਾਰਦੇ ਹੋ ਹਾਂ ਕਿ ਮੁੰਡੇ ਦਾ ਅਜੇ ਕੰਮ ਨਹੀਂ ਬਣਿਆ ਤੇ ਅਜੇ ਰੁਕ ਜਾਂਦੇ ਆ। ਬੋਲਦੇ ਹੀ ਬਥੇਰਾ, ਫਿਰ ਮੈਂ ਹੁਣ ਉੱਥੇ ਕੀ ਕਹਿਣਾ ਸੀ।
ਪਰ ਉਹਨਾਂ ਦਾ ਭਾਜੀ ਸੁਭਾਅ ਹੀ ਏਦਾਂ ਦਾ ਵਾ। ਕੋਈ ਗੱਲ ਨੀ, ਤੁਸੀਂ ਫਿਕਰ ਨਾ ਕਰੋ ਤੇ ਤੁਸੀਂ ਹੋ ਕੇ ਆਓ ਹਾਂ, ਮੈਡੀਕਲ ਕਰਾ ਕੇ ਆਓ ਤੇ ਫਿਰ ਵੇਖਦੇ ਆ ਅੱਗੇ ਕੀ ਬਣਦਾ ਹੈ।
ਆਹ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਰਾਉਂਗਾ। ਹਾਂ, ਕੋਈ ਗੱਲ ਨਹੀਂ।
ਤੇ ਠੀਕ ਹੈ ਵੀਰ ਜੀ, ਆਪਣਾ ਖਿਆਲ ਰੱਖਿਓ ਫਿਰ।
ਚਲੋ ਠੀਕ ਆ।
ਹਾਂ।
ਚੱਲ ਆਹ ਵਧੀਆ ਹੋ ਗਿਆ ਵਾ, ਜੇ ਤੇ ਗੱਲ ਬਣ ਗਈ ਨਾ ਤੇ ਮੈਡੀਕਲ 'ਚ ਹੋ ਹੀ ਜਾਣਾ ਵਾ ਪਾਸ। ਤੇ ਇਹ ਆ ਬਾਹਰ ਜਾ ਕੇ ਕੋਈ ਵਧੀਆ ਜਿਹਾ ਕੰਮ ਮਿਲ ਜੇ ਨਾ ਤੇ ਸਾਰਿਆਂ ਦੇ ਹੌਲੀ ਹੌਲੀ ਕਰਕੇ ਪੈਸੇ ਲੱਥ ਜਾਣੇ ਆ। ਮੈਂ ਤੇ ਉੱਦਾਂ ਭਾਜੀ ਨੂੰ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ, ਪੈਲੀ ਤੇ ਚੁੱਕ ਲੈਂਦੇ ਆ, ਪਰ ਇਹ ਆ ਵੀ ਉਹਨਾਂ ਦਾ ਸੁਭਾਅ ਬੜਾ ਵਧੀਆ ਵਾ। ਉਹਨਾਂ ਦੇ ਉਸੇ ਵੇਲੇ ਨਾ ਕਰਤੀ ਵੀ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਲੱਥਦੇ ਰਹਿਣਗੇ, ਨਹੀਂ ਤੇ ਇੰਨਾ ਕੌਣ ਕਰਦਾ ਵਾ। ਚੱਲ ਇੱਦਾਂ ਕਰਨਾ ਵਾ, ਹੁਣ ਪਰਸੋਂ ਦੀ ਤਿਆਰੀ ਕਰਨਾ, ਉੱਥੇ ਟਾਈਮ ਨਾਲ ਪਹੁੰਚਣਾ ਵੀ ਹੈ ਵਾ। ਭਾਵੇਂ ਉਹਨਾਂ ਸਾਰੇ ਪੈਸੇ ਲਾਉਣੇ ਆ ਨਾ, ਜਿੰਨੇ ਕੁ ਮੇਰੇ ਕੋਲ ਹੈਗੇ ਆ ਨਾ, ਉਨੇ ਕੁ ਉਹਨਾਂ ਨੂੰ ਮੈਂ ਦੇ ਜਾਣੇ ਆ। ਚੱਲ ਇਹ ਆ ਵੀ ਉਹਨਾਂ ਨੂੰ ਵੀ ਹੌਸਲਾ ਹੋਊਗਾ ਵੀ ਮੁੰਡਾ ਮੋੜਨ ਵਾਲਾ ਵਾ ਪੈਸੇ।
ਉਹ ਲਵਲੀ, ਕੱਲਾ ਕੱਲਾ ਕਰੀ ਜਾਂਦਾ ਵਾ?
ਕੁਛ ਨਹੀਂ, ਆ ਜਾਓ ਵੀਰ ਜੀ।
ਕੀ ਕਰਨ ਡਿਆ ਸੀ?
ਕੁਛ ਨਹੀਂ, ਜੋਤ ਦਾ ਅੱਗੇ ਫੋਨ ਆਉਣ ਡਿਆ ਸੀ, ਉਹਨਾਂ ਨਾਲ ਗੱਲ ਕਰਕੇ ਹਟਿਆ ਵਾਂ।
ਅੱਛਾ ਅੱਛਾ, ਕੀ ਕਹਿੰਦੀ, ਠੀਕ ਆ?
ਹਾਂ, ਠੀਕ ਠਾਕ ਆ, ਵਧੀਆ ਵਾ।
ਚਲੋ ਵਧੀਆ, ਤੂੰ ਵੀ ਗਿਆ ਸੀ?
ਆਹੋ, ਮੈਂ ਗਿਆ ਸੀ।
ਅੱਛਾ।
ਠੀਕ ਠਾਕ ਆ, ਵਧੀਆ ਵਾ ਸਾਰੇ।
ਚਲ ਵਧੀਆ।
ਹੂੰ, ਕੰਮ ਹੀ ਕੋਈ?
ਕੰਮ ਮੈਂ ਲਵਲੀ ਤੇਰੇ ਲਾਇਆ ਸੀ।
ਹੂੰ।
ਘਰ ਦੇ ਨਾ ਰਿਸ਼ਤੇ ਵੱਲੋਂ ਕਹਿਣ ਡੇ ਆ।
ਰਿਸ਼ਤੇ ਵੱਲੋਂ ਕਹਿਣ ਡਏ ਆ? ਕਿਹਦੇ ਰਿਸ਼ਤੇ ਵੱਲੋਂ?
ਮੇਰੇ ਵੱਲੋਂ ਹੀ।
ਅੱਛਾ ਅੱਛਾ।
ਮੰਮੀ ਡੇ ਮੈਨੂੰ ਕਹਿਣ ਤੇਰਾ ਰਿਸ਼ਤਾ ਕਰ ਦਈਏ, ਪਰ ਮੈਂ ਨਹੀਂ ਕਰਾਉਣਾ ਹਲੇ।
ਹਾਂ। ਚਾਚਾ ਜੀ ਤੇ ਕਹਿਣ ਡੇ ਵੀ ਬਾਹਰ ਦਾ ਲਾਇਆ ਵਾ ਤੇਰਾ ਤੇ ਨਾਲੇ ਉਹ ਰਿਸ਼ਤਾ ਕਰਨ ਡੇ।
ਉਹ ਲਾਇਆ ਵਾ, ਮੈਡੀਕਲ ਕਰਾਉਣਾ 2-3 ਦਿਨਾਂ 'ਚ।
ਅੱਛਾ।
ਏਜੰਟ ਦਾ ਫੋਨ ਆਇਆ ਸੀ।
ਹਾਂ।
ਪਰ ਮੇਰਾ ਇਰਾਦਾ ਨਹੀਂ ਬਣਦਾ ਵਿਆਹ ਕਰਾਉਣ ਨੂੰ ਹਜੇ।
ਤੇ ਤਾਈ ਡਈ ਆ ਤੇ ਫਿਰ ਵੇਖ ਲੈ ਆਪਣੀ ਮਰਜ਼ੀ।
ਉਹ ਨਹੀਂ ਲਵਲੀ, ਮੈਂ ਨਾ ਹਲੇ ਸੈੱਟ ਹੋਣਾ ਵਾ। ਮੈਂ 2-3 ਸਾਲ ਬਾਹਰ ਲਾਵਾਂਗਾ ਨਾ ਤੇ ਵਧੀਆ ਪੈਸੇ ਆ ਜਾਣਗੇ ਕੋਲ। ਘਰਦਿਆਂ ਕੋਲ ਕਿੰਨਾ ਕੁ ਦੇਰ ਮੰਗੀ ਜਾਣੇ ਆ।
ਓਏ ਆਹੋ, ਉਹ ਤੇ ਹੈ ਹੀ ਆ, ਪਰ ਹੁਣ ਉਹਨਾਂ ਦੀ ਵੀ ਮੰਨਣੀ ਪੈਣੀ ਆ ਨਾ।
ਉਹ ਮੰਨਣੀ ਤੇ ਪੈਣੀ, ਪਰ ਲਾਈਫ ਸੈੱਟ ਕਰਨੀ ਨਹੀਂ ਪਹਿਲਾਂ?
ਉਹ ਤੇ ਵੀਰ ਜੀ ਤੁਹਾਡੀ ਗੱਲ ਠੀਕ ਵਾ, ਪਰ ਇਹ ਆ ਵੀ ਤਾਈ ਹੁਣੀ ਕਿਹੜੇ ਹਟਣੇ ਆ, ਉਹਨਾਂ ਜਿਹੜੀ ਜਿੱਦ ਫੜ ਲਈ ਉਹਨਾਂ ਪੂਰੀ ਕਰਕੇ ਹਟਣਾ।
ਮੈਂ ਤੇ ਮਨਾ ਕਰ ਆਇਆ ਵਾਂ ਸਿੱਧਾ ਹੀ, ਮੈਂ ਵਿਆਹ ਨਹੀਂ ਕਰਾਉਣਾ, ਪਹਿਲਾਂ ਮੈਂ ਬਾਹਰ ਜਾਣਾ ਵਾ।
ਵੇ ਤੂੰ ਇੱਥੇ ਆਣ ਕੇ ਬੈਠਾ ਵਾ? ਮੈਂ ਤੈਨੂੰ ਘਰ ਲੱਭਣ ਡਈ ਹਾਂ ਵੀ ਪਤਾ ਨਹੀਂ ਕਿੱਥੇ ਵੜਿਆ ਵਾ।
ਉਹ ਲਵਲੀ ਕੋਲ ਆਇਆ ਸੀ ਮੰਮੀ।
ਆਹੋ, ਲਵਲੀ ਕੋਲ ਆਉਣਾ ਸੀ ਤੂੰ। ਵੇ ਜਿਹਦੀਆਂ ਸਲਾਹਾਂ ਲੈਣ ਡਿਆ ਵਾ, ਆਪ ਤੋਂ ਕਿਸੇ ਬੰਨੇ ਲੱਗਾ ਨਹੀਂ ਤੇ ਤੈਨੂੰ ਲੱਗਣ ਦਊਗਾ? ਚੁੱਪ ਕਰਕੇ ਆਣ ਕੇ ਇਹਦੇ ਲਾਗੇ ਬਹਿ ਜਾਣਾ ਵਾ।
ਉਦਾਂ ਗੱਲਾਂ ਮਾਰਨੇ ਆਪਾਂ।
ਕਾਹਦੀਆਂ ਗੱਲਾਂ ਮਾਰਨ ਡਿਆ? ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੇਰੀਆਂ। ਵਿਆਹ ਵੱਲੋਂ ਕਹਿਣ ਡਏ ਆ, ਮੈਂ ਮੰਨਣ ਨਹੀਂ ਡਿਆ।
ਮੰਮੀ,
ਉਹ ਮੈਂ ਤੇ ਤਾਈ ਜੀ ਕੋਈ ਪੁੱਠੀ ਸਲਾਹ ਦਿੱਤੀ ਹੀ ਨਹੀਂ ਇਹਨੂੰ।
ਵੇ ਟੱਕਿਆ ਰਹਿ ਤੂੰ ਵੀ, ਸਾਰਾ ਪਤਾ ਮੈਨੂੰ।
ਓਏ ਉਹਨੇ ਕੁਝ ਨਹੀਂ ਕਿਹਾ ਮੈਨੂੰ, ਮੈਂ ਹੋ ਦੱਸਣ ਡਿਆ ਉਹਨੂੰ ਆ ਕੇ।
ਕਿਹਾ
ਵੀ ਮੈਂ ਵਿਆਹ ਨਹੀਂ ਕਰਾਉਣਾ ਹਲੇ।
ਤੈਨੂੰ ਮੈਂ ਇੱਕੋ ਗੱਲ ਦੱਸਦਾ, ਜਿਹੜੀ ਗੱਲ ਮੈਂ ਕਹਿੰਦੀ ਆ ਨਾ, ਉਹ ਮੈਂ ਕਰਕੇ ਦੱਸ ਦਿੰਦੀ ਆ। ਚੁੱਪ ਕਰਕੇ ਤੇ ਘਰ ਨੂੰ ਤੁਰ ਪਾ, ਨਹੀਂ ਤਾਂ ਮੇਰੇ ਕੋਲ ਖਾ ਨਾ ਲਈ ਕੰਨਾਂ ਤੇ।
ਮੰਮੀ, ਚੱਲ ਪੈਣਾ ਮੈਂ ਘਰ, ਪਰ ਮੈਂ ਵਿਆਹ ਨਹੀਂ ਜੇ ਕਰਾਉਣਾ ਹਲੇ।
ਉਹ ਮੇਰੀ ਮਰਜ਼ੀ ਆ ਤੇਰਾ ਵਿਆਹ ਕਰਨਾ ਕਿ ਨਹੀਂ ਕਰਨਾ। ਭੂਵੇ ਹੀ ਚੜੀ ਜਾਂਦਾ ਵਾ। ਜੇ ਤੇਰੇ ਨਾਲ ਮੈਂ ਗੱਲ ਕਰ ਹੀ ਦਿੱਤੀ, ਉਸੇ ਵੇਲੇ ਉਹਨੂੰ ਦੱਸਣ ਆ ਗਿਆ ਵਾ। ਕੀ ਤਾਂ ਇਹਨੂੰ ਦੱਸਣਾ ਵੀ ਸੀ ਕਿ ਨਹੀਂ?
ਤੇ ਮੇਰਾ ਭਰਾ ਹੀ ਆ ਉਹ ਵੀ।
ਭਰਾ ਤੇ ਤੇਰਾ ਬੜਾ ਵਾ, ਭਰਾ ਵਾ ਤਾਂ ਹੀ ਤੇਰੇ ਪਿਓ ਦੀ ਥਾਂ ਥਾਂ ਤੇ ਬੇਇੱਜ਼ਤੀ ਕਰਾਉਣ ਡਿਆ ਵਾ। ਪਿਓ ਤੇਰਾ ਕਹਿੰਦਾ ਮੂੰਹ ਵਿਖਾਲਣ ਜੋਗਾ ਨਹੀਂਗਾ।
ਉਹ ਠੀਕ ਆ, ਤੁਸੀਂ ਇਦਾਂ ਹੀ ਬੋਲਦੇ ਰਹਿੰਦੇ ਬਸ, ਜਦੋਂ ਮਰਜ਼ੀ ਵੇਖ ਲਓ।
ਵੇ ਤੂੰ ਵੀ ਸੁਣ ਲੈ ਮੇਰੀ ਗੱਲ, ਹਿਸਾਬ ਨਾਲ ਰਿਹਾ ਕਰ, ਉਹਨੂੰ ਬਹੁਤੀਆਂ ਸਲਾਹਾਂ ਨਾ ਦਿਆ ਕਰ, ਆਪ ਕਿਤੇ ਸੈੱਟ ਹੋ ਜਾ, ਉਹਨੂੰ ਡਿਆ ਸਲਾਹਾਂ ਦੇਣ।
ਉਹ ਮੈਂ ਤੇ ਤਾਈ ਜੀ ਨੂੰ ਕਿਹੜਾ ਫੋਨ ਕੀਤਾ, ਆਪ ਹੀ ਆਇਆ ਸੀ ਉਹ।
ਆਪ ਹੀ ਆਇਆ ਸੀਗਾ, ਫੋਨ ਵੀ ਕਰਦਾ, ਫੋਨ ਕਿਹੜਾ ਕਰਦਾ ਨਹੀਂਗਾ। ਤੂੰ ਤਾਂ ਉਹਨੂੰ ਘਰ ਟਿਕਣ ਨਹੀਂ ਦਿੰਦਾ, ਪਤਾ ਨਹੀਂ ਉਹਦੇ ਪੈਰਾਂ ਦੀ ਖਰੇ ਮਿੱਟੀ ਚੁੱਕੀ ਆ। ਜਦੋਂ ਵੀ ਮੈਂ ਲਵਲੀ ਕੋ ਚੱਲਿਆ, ਮੈਂ ਇੱਕ ਗੱਲ ਮੇਰੀ ਨਾ ਕੰਨ ਖੋਲ ਕੇ ਸੁਣ ਲਾ, ਜਿਹੜੀ ਗੱਲ ਉਹ ਤੈਨੂੰ ਦੱਸ ਗਿਆ ਨਾ, ਉਹ ਤੇਰੇ ਕੋਲ ਹੀ ਰਹਿਣੀ ਚਾਹੀਦੀ ਆ। ਜੇ ਬਾਹਰ ਤੂੰ ਕਿਸੇ ਨਾਲ ਗੱਲ ਕੀਤੀ ਨਾ ਤੇ ਮੈਨੂੰ ਪਤਾ ਲੱਗ ਗਿਆ ਵੀ ਲਵਲੀ ਨੇ ਆਹ ਗੱਲ ਕੀਤੀ ਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਵੇਖ ਲਈ ਤੇਰਾ ਹਸ਼ਰ ਕੀ ਹੁੰਦਾ ਫਿਰ। ਇਹ ਗੱਲ ਦਾ ਤੈਨੂੰ ਪਤਾ ਜਾਂ ਸਾਨੂੰ ਪਤਾ ਵਾ। ਸੰਭਲ ਕੇ ਰਵੀ ਹੁਣ।
ਦੱਸ, ਆਪ ਹੀ ਤੇ ਵੀਰ ਜੀ ਮੇਰੇ ਲਾਗੇ ਆਏ ਸੀ ਤੇ ਮੇਰੇ ਦੁਆਲੇ ਐਵੇਂ ਹੋਈ ਜਾਣ ਡੇ ਆ। ਚਲੋ ਕੋਈ ਗੱਲ ਨਹੀਂ, ਕੀ ਪਤਾ ਮੈਂ ਬਾਹਰ ਹੀ ਨਹੀਂ ਚੱਲ ਜਾਣਾ। ਫੇਰ ਕਰ ਲਿਓ ਗੱਲਾਂ ਜਿਹਨੂੰ ਕਰਨੀਆਂ।
ਚੱਲ ਉੱਥੇ ਬਹਿ।
ਕੀ ਹੋਇਆ ਇਹਨੂੰ?
ਤਾਂ ਉੱਠੋ, ਦੱਸਦੀ ਆ ਤੁਹਾਨੂੰ ਵੀ ਕੀ ਹੋਇਆ ਵਾ। ਇਹਨੂੰ ਇੱਕ ਗੱਲ ਪੁੱਛੋ ਵੀ ਇਹਦਾ ਦਿਮਾਗ ਹੈਗਾ ਵਾ ਕਿ ਨਹੀਂ ਹੈਗਾ। ਆਪਣੇ ਘਰ ਦੀਆਂ ਗੱਲਾਂ ਜਿਹੜੀਆਂ ਬਾਹਰ ਜਾ ਕੇ ਲੋਕਾਂ ਨੂੰ ਦੱਸੀ ਦੀਆਂ ਹੁੰਦੀਆਂ ਵਾ।
ਕਿੱਥੇ ਗਿਆ ਸੀ ਦੱਸਣ?
ਮੈਂ ਰਿਸ਼ਤੇ ਦੀ ਗੱਲ ਇਹਦੇ ਨਾਲ ਕੀਤੀ ਵੀ ਤੇਰਾ ਰਿਸ਼ਤਾ ਕਰਨਾ ਵਾ, ਤੇਰੀ ਮਾਸੀ ਕਹਿਣ ਡਈ ਆ ਵੀ ਕੁੜੀ ਸੋਹਣੀ ਸੁਨੱਖੀ ਆ ਤੇ ਚੱਲ ਕਰ ਲੈਨੇ ਆ।
ਅੱਛਾ। ਅੱਛਾ।
ਪਹਿਲਾਂ ਤਾਂ ਮੰਨਿਆ ਨਹੀਂ ਵੀ ਨਹੀਂ ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ, ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਸਾਰੀਆਂ ਗੱਲਾਂ ਜਾ ਕੇ ਤੇ ਲਵਲੀ ਨੂੰ ਦੱਸਣ ਡਿਆ, ਇਹ ਮੰਮੀ ਤਾਂ ਕਹਿਣ ਡਈ ਆ ਤੇਰਾ ਰਿਸ਼ਤਾ ਕਰ ਦੇਣਾ ਵਾ, ਵਿਆਹ ਨੂੰ ਜ਼ੋਰ ਪਾਉਣ ਡਏ ਆ। ਉਹ ਗਾੜੀਆਂ ਕਹਿੰਦਾ ਪਹਿਲਾਂ ਸੈੱਟ ਹੋ ਜਾ। ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਮੈਂ ਆਪਣੇ ਮਾਂ ਪਿਓ ਦੀਆਂ ਗੱਲਾਂ ਜਾ ਕੇ ਬਾਹਰ ਦੱਸਣ ਡਿਆ ਵਾਂ। ਲਵਲੀ ਹੋਰ ਚੋਂ ਜਾਣਿਆਂ ਨੂੰ ਦੱਸੂ, ਕੀ ਪਤਾ ਹੋਣਾ ਵੀ ਆ ਕਿ ਨਹੀਂ ਹੋਣਾ। ਕਿਉਂ ਨਖੱਤਿਆ ਸਾਡਾ ਜਲੂਸ ਕੱਢਣ ਲੱਗਾ ਵਾਂ?
ਉਹ ਡੈਡੀ, ਮੈਂ ਜਾ ਕੇ ਇਹੋ ਗੱਲ ਦੱਸੀ ਉਹਨੂੰ ਵੀ ਮੈਂ ਹਲੇ ਵਿਆਹ ਨਹੀਂ ਕਰਾਉਣਾ, ਪਹਿਲਾਂ ਮੈਂ ਬਾਹਰ ਜਾਣਾ ਵਾ। ਮੈਂ ਇਹੋ ਗੱਲ ਕਹੀ ਉਹਨੂੰ ਜਾ ਕੇ। ਮੰਮੀ ਜਾ ਕੇ ਗਰਮ ਹੋਈ।
ਰਮਨ, ਇਹਦੇ ਵਿੱਚ ਗੱਲ ਤੇ ਕੋਈ ਨਹੀਂ ਆ ਹੁਣ ਕਿਤੇ।
ਦਲਜੀਤ, ਮੇਰੀ ਗੱਲ ਸੁਣ ਲੈ ਇੱਕੋ, ਤੈਨੂੰ ਸਾਰੀ ਉਮਰ ਅਕਲ ਆਉਣੀ ਨਹੀਂਗੀ। ਜਿਹੜੀ ਗੱਲ ਅਸੀਂ ਘਰ ਕਰਦੇ ਆ ਨਾ, ਤੂੰ ਜਾ ਕੇ ਉਸੇ ਵੇਲੇ ਲਵਲੀ ਦੇ ਕੰਨਾਂ ਵਿੱਚ ਪਾ ਦਿੰਦਾ, ਲਵਲੀ ਆਹ ਗੱਲ ਏਦਾਂ ਵਾ, ਆਹ ਗੱਲ ਏਦਾਂ ਵਾ।
ਪੁੱਤ ਆਪਣੇ ਉਹ ਹੈ ਤੇ ਪੁੱਤ ਆਪਣਾ ਵਾ, ਪਰ ਆਪਣੇ ਘਰ ਦੀ ਗੱਲ ਨਹੀਂ ਕਰੀਦੀ ਹੁੰਦੀ।
ਡੈਡੀ, ਆਪਣਾ ਹੀ ਆ ਉਹ ਵੀ।
ਕੋਈ ਗੱਲ ਪਰਦੇ ਵਾਲੀ ਵੀ ਹੁੰਦੀ ਆ। ਜੇ ਰਿਸ਼ਤਾ ਹੁੰਦਾ, ਠਾਕਾ ਲੱਗ ਜਾਂਦਾ ਤਾਂ ਉਹਨੂੰ ਦੱਸ ਦਿਨੋ। ਅਜੇ ਕੀ ਪਤਾ ਕੁੜੀ ਸਾਡੇ ਪਸੰਦ ਆਉਣੀ ਜਾਂ ਤੂੰ ਉਹਨਾਂ ਦੇ ਪਸੰਦ ਆਉਣਾ ਕਿ ਨਹੀਂ ਆਉਣਾ।
ਮੈਂ ਤੇ ਕਹਿਣ ਡਿਆ ਵਾਂ, ਮੈਂ ਨਾ ਪਸੰਦ ਆਵਾਂ, ਮੈਂ ਨਹੀਂ ਹਲੇ ਵਿਆਹ ਕਰਾਉਣਾ।
ਜਿਹਨੂੰ ਦੱਸ ਕੇ ਆਇਆ ਨਾ, ਉਹਨੇ ਜੋਤ ਨੂੰ ਫੋਨ ਕਰਨਾ ਵਾ ਵੀ ਦਲਜੀਤ ਦਾ ਰਿਸ਼ਤਾ ਕਰਨ ਡਏ ਆ, ਤੇ ਜੋਤ ਨੇ ਚੁੱਕ ਤੇਰੀ ਭੂਆ ਨੂੰ ਦੱਸਣਾ ਵਾ ਵੀ ਉਧਰ ਆਹ ਕੰਮ ਹੋਣ ਡਿਆ ਵਾ। ਕੋਈ ਸ਼ਰਮ ਕਰਿਆ ਕਰ।
ਉਹ ਬਗਾਨੇ ਆ, ਆਪਣੇ ਹੀ ਆ ਉਹ ਵੀ।
ਕਿਉਂ ਸਾਡਾ ਬਹੁਤ ਤੇਰੇ ਆਪਣੇ ਆ, ਥਾਂ ਥਾਂ ਤੇ ਬੇਇੱਜ਼ਤੀ ਕਰਾਉਂਦੇ ਫਿਰਨ ਡੇ ਤੇ ਆਪਣੇ ਆ।
ਖੁਰੇ ਤੇਰੇ ਨਾਲ ਕਿਹੜੀਆਂ ਨੇਕੀਆਂ ਕੀਤੀਆਂ ਜਿਹੜੇ ਤੈਨੂੰ ਆਪਣੇ ਦਿਖਣ ਡਏ ਆ ਉਹ।
ਤੈਨੂੰ ਮੈਂ ਓਏ ਰਮਨ, ਮੈਂ ਤੈਨੂੰ ਕਿਹਾ ਸੀ ਇਹ ਗੱਲ ਵੀ ਇਹਦੇ ਕੰਨਾਂ ਤੱਕ ਗੱਲ ਨਾ ਪਹੁੰਚਾਈ।
ਤੇ ਦੱਸ, ਇਹਦਾ ਤਾਂ ਵਿਆਹ ਕਰਨਾ ਤੇ ਇਹਨੂੰ ਕਿੱਦਾਂ ਨਾ ਦੱਸਾਂ?
ਓਏ ਮੇਰੀ ਗੱਲ ਸੁਣ ਦਲਜੀਤ, ਵਿਆਹ ਪੁੱਤ ਤੈਨੂੰ ਕਰਨਾ ਪੈਣਾ ਵਾ। ਤੈਨੂੰ ਇਹ ਗੱਲ ਦਾ ਪਤਾ ਨਾ ਵੀ ਤੇਰੀ ਮਾਸੀ ਡਈ ਹੈ ਰਿਸ਼ਤਾ ਕਰਾਉਣ, ਅਸੀਂ ਉਹਨੂੰ ਨਾ ਨਹੀਂ ਕਰ ਸਕਦੇ।
ਉਹ ਠੀਕ ਹੈ ਡੈਡੀ, ਕਰਨਾ ਨਾ ਤੁਸੀਂ ਤੇ ਮੈਂ ਖਰਚਾ ਚੁੱਕਣਾ ਪੈਣਾ ਜੀ, ਮੇਰੇ ਕੋਲ ਪੈਸਾ ਨਹੀਂ ਕੋਈ ਵੀ।
ਚੱਲ ਕੋਈ ਨਹੀਂ, ਅਸੀਂ ਚੁੱਕ ਲਾਂਗੇ।
ਪਤਾ ਨਹੀਂ ਬਾਹਰ ਦੀ ਗੱਲ ਬਣਨੀ ਜਾਂ ਨਹੀਂ ਬਣਨੀ, ਅੱਗੇ ਤੁਹਾਡੀ ਮਰਜ਼ੀ, ਵੇਖ ਲਓ ਤੁਸੀਂ।
ਚੱਲ ਬਣੇ ਤਾਂ।
ਪਹਿਲਾਂ ਹੀ ਮੂੰਹ ਹਾਂ ਗੱਲਾਂ ਕੱਢੀ ਜਾ ਵੀ ਪਤਾ ਨਹੀਂ ਬਾਹਰ ਦੀ ਗੱਲ ਬਣਨੀ ਆ ਕਿ ਨਹੀਂ ਬਣਨੀ।
ਉਹ ਠੀਕ ਹੈ, ਵੇਖ ਲਿਓ ਤੁਸੀਂ।
ਚੰਗਾ।
ਪਰ ਰਮਨ, ਉਹਨਾਂ ਦੇ ਘਰ ਕਾਹਨੂੰ ਜਾਣ ਦੇਣਾ ਸੀ ਲਵਲੀ ਕੇ? ਤੈਨੂੰ ਪਤਾ ਤਾਂ ਹੈਗਾ ਆਪਣੇ ਮੁੰਡੇ ਦਾ।
ਮੈਂ ਜਾਣ ਦਿੱਤਾ ਵਾ? ਮੈਂ ਤੇ ਗੱਲਬਾਤ ਕਰਕੇ ਤੇ ਰਸੋਈ ਦਾ ਡੈ ਪਈ ਕੰਮ ਕਰਨ, ਤੇ ਮੈਂ ਕਿਹਾ ਚੱਲ ਕਹਿੰਦੀ ਵੀ ਰੋਟੀ ਖਾ ਲਾ। ਮੈਂ ਇਹਨੂੰ ਲੱਭਦੀ ਫਿਰਦੀ ਰਹੀ ਵੀ ਰੋਟੀ ਖਾ ਲੈਂਦਾ, ਰੋਟੀ ਖਾ ਲੈਂਦਾ। ਬਾਹਰ ਨਿਕਲਦੀ ਨੇ ਝਾਤੀ ਮਾਰੀ ਤੇ ਜਾ ਕੇ ਤੇ ਉਹਨਾਂ ਦੇ ਘਰ ਬੈਠਾ। ਫਿਰ ਮੈਂ ਮਗਰ ਗਈ। ਹੁਣ ਵੇਖੋ, ਘਰ ਦੇ ਵਿੱਚ ਜਦੋਂ ਸੁਰ ਸਲਾਹ ਕਰਨੀ ਹੁੰਦੀ, ਬੱਚਿਆਂ ਨੇ ਕਰਨੀ ਹੁੰਦੀ ਆ। ਨਾਲੇ ਕਿਹੜੇ ਪੰਜ ਸੱਤ ਜਾਣੇ ਆ ਵੀ ਬਹਿ ਕੇ ਸਲਾਹ ਕਰਨੀ, ਇਹੋ ਕੋਈ ਤੇ ਹੈਗਾ ਵਾ।
ਇਹ ਉਹ ਇਹੋ ਕੁਝ ਤਾਂ ਹੈਗਾ ਵਾ, ਪਰ ਇਹ ਉਹਨਾਂ ਬੱਚਿਆਂ ਚੋਂ ਨਹੀਂ ਨਾ ਤੇ ਜਿਹੜੀ ਢਿੱਡ 'ਚ ਗੱਲ ਰੱਖੂਗਾ। ਇਹਨੇ ਤਾਂ ਉਹਨੂੰ ਉਸੇ ਵੇਲੇ ਜਾ ਕੇ ਤੇ ਲਵਲੀ ਨੂੰ ਦੱਸਣਾ।
ਅਸਲ ਦੇ ਵਿੱਚ ਨਾ ਇਹਦੇ ਦਿਲ ਵਿੱਚ ਨੀ ਗੀ ਇਦਾਂ ਦੀ ਕੋਈ ਗੱਲ ਹੈਗੀ। ਇਹ ਸਮਝਦਾ ਵਾ ਉਹਨਾਂ ਨੂੰ ਆਪਣੇ ਵੀ ਉਹ ਆਪਣੇ ਆ, ਪਰ ਉਹ ਆਪਣੇ ਨਹੀਂਗੇ ਹੈਗੇ, ਉਹ ਵੇਂਦੇ ਆ ਤਮਾਸ਼ਾ।
ਓਏ ਆਹੋ, ਇਹ ਤਾਂ ਗੱਲ ਹੈਗੀ ਆ।
ਹੈ ਤੇ ਇਹ ਵੀ ਆਪਣੀ ਜਗ੍ਹਾ ਤੇ ਸਹੀ ਆ, ਪਰ ਮੈਨੂੰ ਗੁੱਸਾ ਬੜਾ ਚੜਦਾ ਜਦੋਂ ਇਹੋ ਜਿਹਾ ਕੰਮ ਕਰਦਾ ਵਾ।
ਉਹ ਚੱਲ,
ਤੁਸੀਂ ਨਾ ਇਹਨੂੰ ਸਮਝਾਇਓ ਵੀ ਕੋਈ ਗੱਲ ਨਹੀਂ ਪੁੱਤ, ਰਿਸ਼ਤਾ ਕਰਨਾ ਤਾਂ ਹੈਗਾ ਵਾ, ਚੰਗੇ ਪਰਿਵਾਰ ਚੰਗੇ ਖਾਨਦਾਨ ਛੇਤੀ ਨਹੀਂ ਲੱਭਦੇ ਹੁੰਦੇ। ਹੁਣ ਤੇ ਉਹ ਦੱਸ ਪਾਉਣ ਡਈ ਆ, ਆਂਦੀ ਕੁੜੀ ਵੀ ਪੜ੍ਹੀ ਲਿਖੀ ਆ, ਸੋਹਣੀ ਸੁਨੱਖੀ ਆ, ਹੋਰ ਤੈਨੂੰ ਕੀ ਚਾਹੀਦਾ ਵਾ? ਅੱਜ ਕੱਲ ਤੇ ਕੁੜੀਆਂ ਲੱਭਦੀਆਂ ਹੀ ਨਹੀਂ ਗੀਆਂ।
ਮੈਂ ਤਾਂ ਤੇਰੇ ਹੁੰਦਿਆਂ ਨੂੰ ਕਹਿ ਤਾ ਰਮਨ, ਉਹ ਤਾਂ ਕਹਿੰਦਾ ਪੈਸਾ ਮੇਰੇ ਕੋਲ ਕੋਈ ਨਹੀਂ। ਮੈਂ ਕਿਹਾ ਮੇਰੀ ਇਹ ਜ਼ਿੰਮੇਵਾਰੀ ਚੁੱਕੋਗੇ?
ਤੇ ਕੋਈ ਗੱਲ ਨਹੀਂ, ਮਾਂ ਪਿਓ ਹੀ ਖਰਚਾ ਦਿੰਦਾ ਹੁੰਦਾ, ਖਰਚਾ ਹੀ ਦੇਣਾ ਵਾ, ਹੋਰ ਕਿਹੜਾ ਇਹਨੇ ਬਾਹਰੋਂ ਲੈਣਾ। ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ।
ਉਹ ਚੱਲ ਜੇ ਬਾਹਰ ਦੇ ਦਾ ਕੰਮ ਬਣਦਾ ਨਹੀਂ ਬਣਦਾ ਨਾ ਤੇ ਇਹਦਾ ਵਿਆਹ ਕਰ ਦਈਏ, ਘਰ ਤੇ ਬੈਠੂ ਅਰਮਾਨ ਨਾਲ।
ਕੋਈ ਗੱਲ ਨਹੀਂ, ਬਾਹਰ ਦਾ ਵੀ ਬਣ ਜਾਣਾ ਵਾ, ਏਡੇ ਕਾਹਲੇ ਨਾ ਪਿਆ ਕਰੋ, ਹੌਸਲੇ ਨਾਲ ਕੰਮ ਕਰੋ।
ਉਹ ਹੌਸਲਾ ਹੀ ਰੱਖਿਆ ਵਾ, ਹੋਰ ਹੁਣ ਕੀ ਕਰਨਾ ਵਾ।
ਚੱਲ ਕਰੋ ਆਰਾਮ, ਮੈਂ ਵੀ ਵੇਖਾਂ ਰੋਟੀ ਤੇ ਦਵਾਂ ਬੁਰਕੀ ਉਹਨੂੰ, ਰੋਟੀ ਸਵੇਰ ਦੀ ਖਾਧੀ ਨੀ ਗੀ ਉਹਨੇ।
ਚੱਲ ਵੇਖ ਲਾ, ਮੁੰਡਾ ਵੀ ਨਾ ਸਾਡਾ ਭੋਲਾ ਹੀ ਆ ਤੇ ਜਾ ਕੇ ਤੂੰ ਲਵਲੀ ਨੂੰ ਦੱਸਣ ਡਿਆ ਵਾ ਕਿ ਮੇਰਾ ਰਿਸ਼ਤਾ ਹੋਣ ਡਿਆ, ਜੇ ਨਾ ਹੋਇਆ ਤੇ ਉਹਨਾਂ ਨੇ ਮਖੌਲ ਕਰਨੇ ਆ। ਉਹਨਾਂ ਨੇ ਹੁਣ ਜੋਤ ਨੂੰ ਫੋਨ ਕਰ ਦੇਣਾ ਵਾ, ਗਾੜੀ ਭੂਆ ਨੂੰ ਕਰ ਦੇਣਾ ਵੀ ਤੁਹਾਨੂੰ ਨਹੀਂ ਪਤਾ ਵੀ ਉਹਦਾ ਰਿਸ਼ਤਾ ਹੋਣ ਡਿਆ। ਕੀ ਕਰਾਂ ਇਹ ਮੁੰਡੇ ਦਾ ਵੀ ਨਾ, ਕਿੰਨਾ ਸਮਝਾਇਆ ਵੀ ਪੁੱਤ ਬਾਹਰ ਨਹੀਂ ਗੱਲ ਕਰੀਦੀ, ਨਹੀਂ ਕਰੀਦੀ, ਪਰ ਇਹ ਨਹੀਂ ਹਟਦਾ।
ਦੀਪਾ,
ਹਾਂਜੀ।
ਮੈਂ ਜਾਣਾ ਸੀ ਜਰਾ ਸ਼ਹਿਰ।
ਠੀਕ ਆ।
ਤੇ ਇਸ ਤਰ੍ਹਾਂ ਵਾ,
ਹਾਂਜੀ।
ਉੱਦਣ ਜੋਬਨ ਨੇ ਨਾ ਗੱਲ ਕੀਤੀ ਸੀ ਏਜੰਟ ਨਾਲ ਲਵਲੀ ਵਾਸਤੇ।
ਅੱਛਾ। ਅੱਛਾ, ਕੀ ਕਹਿੰਦਾ?
ਪਹਿਲਾਂ ਤਾਂ ਕਹਿੰਦੇ ਸੀ ਵੀ ਕੈਨੇਡਾ ਦਾ ਕਰ ਦਈਏ, ਪਰ ਉਹਦਾ ਨਾ ਪੈਸੇ ਬਹੁਤ ਜ਼ਿਆਦਾ ਵਾ।
ਅੱਛਾ। ਕੈਨੇਡਾ ਵਾਸਤੇ ਤਾਂ ਪੈਸੇ ਲੱਗਣੇ 20-25 ਲੱਖ ਰੁਪਈਆ।
ਉਹੋ ਹੀ ਨਾ, ਮੈਂ ਕਿਹਾ ਪੈਲੀ ਵੇਚਣੀ ਪਊਗੀ ਜਾਂ ਕਿੱਥੋਂ ਚੁੱਕੂਗਾ, ਇੰਨੇ ਪੈਸੇ ਕਿੱਦਾਂ ਕਰਨੇ ਆ?
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਚੱਲ ਜੇ ਕਮਾਈ ਕਰਨੀ ਆ ਕਿਸੇ ਹੋਰ ਕਿਸੇ ਕੰਟਰੀ ਦਾ ਵੇਖ ਲਾ, ਤੇ ਜਿੱਥੇ ਅਸੀਂ ਵੀ ਨਾਲ ਥੋੜ੍ਹਾ ਬਹੁਤਾ ਕਰਕੇ ਤੇ ਤੁਸੀਂ ਕਰੋ ਤੇ ਕਰ ਦਈਏ। ਹੁਣ ਉਹਨੇ ਗੱਲ ਕੀਤੀ ਆ ਉਹਨਾਂ ਨਾਲ।
ਅੱਛਾ।
ਉਹ 4 ਕੁ ਲੱਖ 'ਚ ਕਹਿੰਦਾ ਸੀਗਾ ਵਿੱਚੇ ਟਿਕਟਾਂ ਟੁਕਟਾਂ।
ਪਤਾ ਕੀ ਆ, ਇੰਨੇ ਕੁ ਪੈਸੇ ਨਾ ਸੌਖੇ ਇਕੱਠੇ ਹੋ ਜਾਣਗੇ, ਨਾਲੇ ਫਿਰ ਉਹ ਨਿਆਣੇ ਦੇ ਸਿਰ ਤੇ ਨਾ ਬੋਝ ਪੈ ਜਾਣਾ ਆ।
ਹਾਂ। ਹੂੰ ਹੂੰ ਹਾਂ।
ਜਾਂ ਫਿਰ ਪਤਾ ਕੀ ਆ, ਪੈਲੀ ਵੇਚੂਗਾ।
ਹੂੰ।
ਹੁਣ ਗਹਿਣੇ ਤੇ ਵੀ ਕਿਹੜੇ ਇੰਨੇ ਪੈਸੇ ਮਿਲ ਜਾਣੇ ਆ।
ਨਹੀਂ ਨਹੀਂ, ਉਹ ਹੁਣ ਇਹਨੂੰ ਕਿਹਾ ਵਾ ਤੇ 4 ਕੁ ਲੱਖ 'ਚ ਕਹਿੰਦਾ ਹੋ ਜਾਊਗਾ ਕੰਮ।
ਅੱਛਾ।
ਅਸੀਂ ਆ ਵੀ ਚੱਲ ਆਪਣਾ ਕੰਮ ਧੰਦਾ ਕਰੂਗਾ ਸ਼ੁਰੂ ਇੱਕ ਵਾਰੀ, ਥੋੜ੍ਹੇ ਬਹੁਤੇ ਜੋੜੂਗਾ ਜਾਂ ਆਪਣਾ ਘਰ ਖੁੱਲ੍ਹਾ ਬਣਾਊਗਾ, ਬਾਅਦ 'ਚ ਫੇਰ ਵੇਖ ਲਾਂਗੇ ਕਿਤੇ, ਠੀਕ ਹੈ ਨਾ?
ਹੂੰ ਹੂੰ। ਹਾਂ ਹਾਂ। ਤੁਸੀਂ ਨਾ ਮੇਰੀ ਸਲਾਹ ਮੰਨੋ ਤੇ ਇਦਾਂ ਹੀ ਕਰੋ।
ਹੂੰ ਹੂੰ
ਜੋਬਨ ਨਾਲ ਕਰਕੇ ਨਾ ਸਲਾਹ ਚੰਗੀ ਤਰ੍ਹਾਂ, ਉਹਨੂੰ ਪੁੱਛੋ ਵੀ ਜਿਹੜਾ ਨਾ ਛੋਟੇ ਕਿਸੇ ਕੰਟਰੀ ਦਾ ਕੰਮ ਬਣਾ ਦਈਏ ਵੀ ਥੋੜ੍ਹੇ ਪੈਸੇ ਲੱਗਣਗੇ।
ਹੂੰ। ਉਹ ਕਹਿੰਦਾ ਵੀ 2 ਲੱਖ ਤੁਸੀਂ ਦੇ ਦਿਓ ਤੇ 2 ਮੈਂ ਕਰ ਦਿੰਦਾ।
ਹੂੰ।
ਤੇ ਮੈਂ ਤੈਨੂੰ ਇਸ ਕਰਕੇ ਕਹਿਣ ਡਿਆ ਵੀ ਹੁਣ ਨਾ ਮੈਂ ਉੱਦਣ ਕਿਹਾ ਸੀ ਉੱਦਣ ਤਰਨ ਨੂੰ ਹੀ ਵੀ ਜੇ ਲੋੜ ਪਈ ਤੇ ਪੈਸੇ ਭੇਜ ਦੀ, ਠੀਕ ਆ?
ਅੱਛਾ। ਕੋਈ ਗੱਲ ਨਹੀਂ, ਮੇਰੇ ਨਾਲ ਗੱਲ ਹੋ ਗਈ ਨਾ ਤਰਨ ਦੀ ਤੇ ਮੈਂ ਵੀ ਕਹਿ ਦੂੰਗੀ ਉਹਨੂੰ, ਤੇ ਕੋਈ ਗੱਲ ਨਹੀਂ, ਇੰਨੇ ਕੁ ਪੈਸੇ ਉਹਨੇ ਪਾ ਹੀ ਦੇਣੇ ਆ।
ਹੂੰ ਹੂੰ ਹੂੰ। ਠੀਕ ਆ।
ਤੇ ਚਲੋ ਕੋਈ ਗੱਲ ਨਹੀਂ, ਉਹਦਾ ਨਿਆਣੇ ਦਾ ਨਾ ਕੰਮ ਬਣੇ, ਕੋਈ ਗੱਲ ਨਹੀਂ, ਆਰੇ ਕਿਤੇ ਲੱਗੇ ਉਹ ਵੀ, ਤੇ ਇਸੇ ਵਿੱਚ ਹੀ ਨਾ ਸਾਡੀ ਵੀ ਖੁਸ਼ੀ ਆ। ਮੁੜ ਕੇ ਕਿਤੇ ਆਪਣਾ ਘਰ ਬਣਾ ਲਊਗਾ, ਫਿਰ ਕਿਤੇ ਸੁੱਖ ਨਾਲ ਕਿਤੇ ਉਹਦਾ ਵਿਆਹ ਕਰ ਦਾਂਗੇ ਤੇ ਆਪਣੇ ਕਿਤੇ ਨਾ ਘਰ 'ਚ ਰੁੱਝ ਜੂਗਾ ਉਹ ਵੀ।
ਹੂੰ ਹੂੰ। ਠੀਕ ਆ, ਕੋਈ ਗੱਲ ਨਹੀਂ, ਕਰ ਲੈਂਦੇ ਹਾਂ ਗੱਲ। ਉਹਨੂੰ ਨਾ ਕਹਿਣਾ ਵਾ ਵੀ ਕੰਪਨੀ ਚੰਗੀ ਹੋਵੇ, ਠੀਕ ਹੈ ਨਾ? ਕੰਮ ਪੱਕਾ ਹੋਵੇ, ਇਹ ਨਾ ਮੁੜ ਕੇ ਜਾ ਕੇ ਮੁੰਡਾ ਖਰਾਬ ਹੋਵੇ, ਸੈਲਰੀ ਚੰਗੀ ਹੋਵੇ। ਤੇ ਕੋਈ ਗੱਲ ਨਹੀਂ, ਇੰਨੇ ਕੁ ਇੰਤਜ਼ਾਮ ਕਰ ਲਾਂਗੇ ਆਪਾਂ।
ਚਲੋ ਕੰਪਨੀ ਚੰਗੀ ਹੋਵੇ ਤੇ ਫਿਰ ਵਿੱਚ ਰੋਟੀ ਪਾਣੀ ਦਾ ਵੀ ਹੋ ਜਾਊਗਾ।
ਹਾਂ ਹਾਂ।
ਅੱਛਾ, ਇਹ ਵੀ ਨਾ ਪੱਕੀ ਗੱਲ ਉਹਦੇ ਨਾਲ ਕਰ ਲਿਓ, ਐਵੇਂ ਨਿਆਣਾ ਉੱਥੇ ਜਾ ਕੇ ਖਰਾਬ ਨਾ ਹੋਵੇ, ਏਜੰਟ ਵੀ ਨਾ ਬੜਾ ਧੋਖਾ ਦਿੰਦੇ ਆ। ਤੇ ਬਾਕੀ ਨਾ ਰਹੀ ਗੱਲ, ਮੈਂ ਜੋਤ ਨਾਲ ਕਰਦੀ ਗੱਲ, ਉਹਦੇ ਨਾਲ ਸਲਾਹ ਕਰ ਲੈਂਦੀ ਆ ਵੀ ਜੋਤ ਕੀ ਕਹਿੰਦੀ ਆ। ਤੇ ਜੇ ਉਹਦੀ ਵੀ ਸਲਾਹ ਇਹੋ ਹੀ ਹੋਊਗੀ ਨਾ ਵੀ ਜੋ ਬੰਦੇ ਨਾਲ ਹੀ ਉਹ ਸਹਿਮਤ ਆ, ਤੇ ਫਿਰ ਸਾਨੂੰ ਵੀ ਕੋਈ ਇਤਰਾਜ਼ ਨਹੀਂਗਾ, ਅਸੀਂ ਵੀ ਉਹਨਾਂ ਦੀ ਮਦਦ ਕਰਾਂਗੇ।
ਤੁਸੀਂ ਨਾ ਜੋਤ ਨਾਲ ਕਰ ਲਿਓ ਗੱਲ, ਤੇ ਮੈਂ ਵੀ ਹੋਵਾਂ ਸ਼ਹਿਰੋਂ, ਉਹ ਜੋਬਨ ਕਹਿੰਦਾ ਸੀ ਮੈਂ ਜਾਣਾ ਉੱਥੇ, ਤੇ ਉਹਦੇ ਨਾਲ ਫਾਈਨਲ ਕਰ ਲੈਂਦੇ ਆ ਏਜੰਟ ਦਾ ਅੱਜ।
ਹੂੰ। ਹਾਂਜੀ, ਕਰ ਲੈਂਦੇ। ਚਲੋ ਤੁਸੀਂ ਨਾ ਮਿਲ ਕੇ ਆਓ। ਹਾਂ, ਤੁਸੀਂ ਕਰ ਹੀ ਆਓ ਫਾਈਨਲ, ਕੋਈ ਗੱਲ ਨਹੀਂ, ਮੈਂ ਵੀ ਜੋਤ ਨਾਲ ਗੱਲ ਕਰਕੇ ਨਾ ਤੇ ਤੁਹਾਨੂੰ ਫੋਨ ਕਰ ਦੂੰਗੀ।
ਹਾਂ, ਚਲੋ ਠੀਕ ਆ, ਠੀਕ।
ਚਲ ਸ਼ੁਕਰ ਹੈ ਪਰਮਾਤਮਾ ਦਾ, ਕਿਤੇ ਬਣ ਜੇ ਗੱਲ ਨਾ ਤੇ ਇਹ ਵੀ ਨਿਆਣਾ ਆਪਣੇ ਆਰੇ ਲੱਗ ਜੇ, ਤੇ ਚੱਲ ਸਾਨੂੰ ਵੀ ਨਾ ਉਹਦੀ ਟੈਨਸ਼ਨ ਨਾ ਰਵੇ। ਜੋਤ ਨਾਲ ਨਾ ਫੋਨ ਤੇ ਗੱਲ ਕਰ ਹੀ ਲੈਣੀ ਆ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਹਾਂਜੀ ਭੂਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਹੋਰ ਤੇਰਾ ਪਰਿਵਾਰ ਸਭ ਠੀਕ ਠਾਕ ਹੈ?
ਹਾਂਜੀ ਹਾਂਜੀ, ਸਾਰੇ ਵਧੀਆ, ਠੀਕ ਠਾਕ। ਤੁਸੀਂ ਦੱਸੋ ਕੀ ਕਰਦੇ?
ਹਾਂ, ਮੈਂ ਵੀ ਬਸ ਪੁੱਤ ਨਾ ਕੰਮ ਕੁਮ ਕਰਕੇ ਤੇ ਜਾਣਾ ਸੀ ਕਿਤੇ, ਇੱਥੇ ਭੋਗ ਸੀ, ਉੱਥੇ ਮੈਂ ਜਾਣਾ ਸੀ।
ਅੱਛਾ ਅੱਛਾ।
ਤੇ ਉਹ ਫੁੱਫੜ ਜੀ ਤੇਰੇ ਡੇ ਸੀ ਕਹਿਣ ਵੀ ਲਵਲੀ ਦਾ ਨਾ ਕੰਮ ਕਿਸੇ ਕੰਟਰੀ ਦਾ ਬਣਾ ਦਈਏ ਇੱਦਾਂ, ਜੋਬਨ ਨਾਲ ਕਿਤੇ ਸਲਾਹ ਕੀਤੀ ਇਹਨਾਂ ਨੇ।
ਹਾਂਜੀ ਹਾਂਜੀ।
ਤੇ ਜੋਬਨ ਨੇ ਸੱਦੇ ਸੀ ਇੱਕ ਦਿਨ ਫੋਨ ਕਰਕੇ ਫੁੱਫੜ ਜੀ ਨੂੰ ਵੀ।
ਅੱਛਾ ਅੱਛਾ।
ਤੇ ਉਦੋਂ ਮੈਂ ਕਿਹਾ ਤੂੰ ਖਰੇ ਘਰ ਨਹੀਂ ਗਈ ਸੀ ਕਿਤੇ ਇੱਦਾਂ।
ਹਾਂਜੀ, ਨਹੀਂ ਮੈਂ ਘਰ ਨਹੀਂ।
ਹਾਂ, ਤੇ ਇਹ ਕਹਿਣ ਡੇ ਸੀ ਵੀ ਇੱਦਾਂ ਕਰਨੇ ਆ ਵੀ ਕੈਨੇਡਾ ਦੇ ਨਾ ਪੈਸੇ ਬੜੇ ਲੱਗਦੇ ਆ, ਤੇ ਕਿਸੇ ਨਾ ਛੋਟੇ ਕਿਸੇ ਕੰਟਰੀ ਭੇਜ ਦਿੰਦੇ ਆ, ਤੇ ਨਾਲੇ ਖਰਚ ਨਾ ਵੱਧ ਲੱਗੂਗਾ।
ਹਾਂਜੀ।
ਤੇ ਇਹ ਆ
ਕੋਈ ਨੀ ਭੂਆ ਜੀ, ਜਿੱਦਾਂ ਵੀ ਕਰਨਾ ਵਾ ਇਹਨਾਂ ਨੇ ਠੀਕ ਹੀ ਕਰਨਾ ਵਾ।
ਤੇ ਹੁਣ ਨਾ ਇਹ ਚੱਲੇ ਸੀ ਮਿਲਣ ਵਾਸਤੇ ਏਜੰਟ ਨੂੰ, ਤੇ ਮੈਂ ਕਿਹਾ ਚੱਲ ਪੁੱਛ ਲੈਣੀ ਨਾਲੇ ਜੋਤ ਨੂੰ ਵੀ, ਵੀ ਤੇਰੀ ਕੀ ਸਲਾਹ ਆ, ਵੀ ਇਦਾਂ ਹੀ ਕਰੀਏ, ਇਸ ਕੰਟਰੀ ਭੇਜ ਦਈਏ ਕਿ ਜਾਂ ਫਿਰ ਭੇਜਣਾ ਕੈਨੇਡਾ ਹੀ ਭੇਜਣਾ?
ਅੱਛਾ।
20-25 ਲੱਖ ਰੁਪਈਆ ਲੱਗਣਾ ਈ ਉੱਥੇ।
ਉੱਥੇ ਖਰਚਾ ਬੜਾ ਵਾ ਤੇ ਨਾਲੇ ਬਾਅਦ ਚ ਖੱਜਲ ਖੁਆਰੀ ਬੜੀ ਆ। ਉੱਥੇ ਕਿਹੜਾ ਕੰਮ ਹੈਗਾ ਵਾ ਹੁਣ, ਤੁਹਾਨੂੰ ਵੀ ਪਤਾ ਵਾ ਵੀ ਕੀ ਹਾਲਾਤ ਹੋ ਗਏ ਆ। ਤੇ ਨਾਲੇ ਇਹ ਆ ਵੀ ਵੀਰ ਜੀ ਵੀ, ਇਹਨਾਂ ਦਾ ਵੀ ਮਨ ਹੈਗਾ ਵਾ ਵੀ ਅਸੀਂ ਛੋਟੀ ਕੰਟਰੀ ਚੱਲ ਜਾਈਏ ਤੇ ਬਾਅਦ ਚ ਇਹ ਆ ਵੀ ਪੈਸੇ ਪੂਸੇ ਲਾਉਣ ਵਾਲਾ ਬਣੂਗਾ।
ਹਾਂ, ਆਪੇ ਪਤਾ ਕੀ,
ਫੁੱਫੜ ਜੀ ਹੁਣਾਂ ਕਿਹੜਾ ਮਾੜਾ ਕਰਨਾ ਵਾ, ਉਹਨਾਂ ਕੋਲ ਸੋਚਿਆ ਹੀ ਹੋਊਗਾ।
ਹਾਂ, ਇਹਨਾਂ ਨੇ ਹੁਣ ਦੋਵਾਂ ਨੇ ਸਲਾਹ ਕੀਤੀ ਉਹ ਤੇ ਇਹਨਾਂ ਨੇ ਜਾਣਾ ਸੀ ਹੁਣ ਮਿਲਣ, ਤੇ ਮੈਂ ਚੱਲ ਜੋਤ ਨੂੰ ਵੀ ਦੱਸ ਦਿੰਨੀ ਆ ਵੀ ਤੇਰੀ ਕੀ ਸਲਾਹ ਆ। ਤੇ ਪੁੱਤ ਫਿਰ ਨਾ ਇਦਾਂ ਹੀ ਕਰਨੇ ਆ, ਇੱਥੇ ਭੇਜ ਦਿੰਨੇ ਆ ਤੇ ਇੰਨੇ ਕੁ ਪੈਸੇ ਰਲ ਮਿਲ ਕੇ ਅਸੀਂ ਕਰ ਹੀ ਲਵਾਂਗੇ।
ਕੋਈ ਗੱਲ ਨਹੀਂ ਭੂਆ ਜੀ, ਹੁਣ ਤੁਹਾਨੂੰ ਵੀ ਖੇਚਲ ਬੜੀ ਆ ਤੇ ਇਹ ਆ ਵੀ ਚਲੋ ਰਲ ਮਿਲ ਕੇ ਹੋ ਜਾਊਗਾ ਨਾ, ਤੇ ਸਾਰੇ ਕੰਮ ਵਧੀਆ ਹੋ ਜਾਣੇ ਆ।
ਚੱਲ ਪੁੱਤ, ਖੇਚਲ ਕਾਹਦੀ, ਮੈਨੂੰ ਤੇ ਇਹ ਹੀ ਵੀ ਚੱਲ ਤੇਰਾ ਵੀ ਵਿਆਹ ਹੋ ਗਿਆ, ਤੂੰ ਵੀ ਸੌਖੇ ਘਰ ਆ, ਤੇ ਬਾਕੀ ਵੇਖ ਮੁੰਡਾ ਕਿੰਨਾ ਚੰਗਾ ਆ, ਜਿਹੜਾ ਉਹ ਆਪ ਸਾਥ ਦੇਣ ਡਿਆ ਹੈਂ।
ਹਾਂਜੀ ਹਾਂਜੀ।
ਤੇ ਇਦਾਂ ਆ ਵੀ ਚੱਲ ਲਵਲੀ ਵੀ ਕਿਤੇ ਆਹਰੇ ਲੱਗ ਜੂ ਤੇ ਵਧੀਆ ਹੀ ਆ। ਚੱਲ ਠੀਕ ਹੈ ਪੁੱਤ, ਤੇਰੇ ਫੁੱਫੜ ਜੀ ਜਿਹੜੇ ਨਾ ਉਹ ਹੁਣ ਚੱਲ ਗਏ ਆ ਤੇ ਫਿਰ ਵੀ ਮਿਲ ਲੈਂਦੇ ਜੋਬਨ ਨੂੰ ਉੱਥੇ, ਹੈਂ।
ਹਾਂਜੀ, ਕੋਈ ਗੱਲ ਨਹੀਂ ਭੂਆ ਜੀ।
ਚੱਲ ਠੀਕ ਆ, ਖਿਆਲ ਰੱਖੀਂ ਆਪਣਾ, ਹੈਂ। Okay, bye. ਚੱਲ ਚੰਗਾ ਹੋਇਆ ਮੈਂ ਕੁੜੀ ਨਾਲ ਕਰ ਲਈ ਗੱਲ, ਇਹ ਤਾਂ ਨਾ ਹੋਊਗਾ ਉਹਦੇ ਮਨ 'ਚ ਵੀ ਮੈਨੂੰ ਦੱਸਿਆ ਨਹੀਂ ਗਾ ਭੂਆ ਨੇ।